ਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। जो हमसे टकराएगा
ਚੂਰ ਚੂਰ ਹੋ ਜਾਏਗਾ।
ਉਸ ਤੋਂ ਬਾਅਦ ਉਹਦਾ ਲਾਗੂ ਕੋਈ ਨਹੀਂ ਆ, ਉਹਦਾ ਕੋਈ ਐਕਸ਼ਨ ਨਹੀਂ ਆ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਕੁਮਾਰ ਦਾ ਚੇਅਰਮੈਨ।
ਚਾਬੀ ਤੇ ਦੇ ਦੋ ਤੁਸੀਂ ਸਰ, ਗੱਡੀ ਕੱਢ ਲਓ ਚਾਬੀ।
ਕਰੋ ਲਾਪਾ ਜੀ।
ਨਹੀਂ, ਉਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ। ਸਾਡੀ ਅਸੀਂ ਅਸੀਂ ਪਾਗਲ ਆ, ਉਹਦੇ ਉਹ ਬੰਦੇ ਤੇ ਕੋਈ ਮੁਕੱਦਮਾ ਦਰਜ ਨਹੀਂ।
ਆ ਗੱਡੀ ਖੋਲ।
ਨਹੀਂ, ਉਹ ਮੁਕੱਦਮੇ ਤੇ ਕੋਈ ਬੰਦਾ ਦਰਜ ਨਹੀਂ।
ਉਹ ਯਾਰ, ਮੈਨੂੰ ਕਿਹੜੇ ਜਾਣਦੇ ਨੇ ਸਾਹਿਬ? ਉਹ ਮੈਨੂੰ ਕਿਹੜਾ ਸਾਹਿਬ ਜਾਣਦੇ ਨੇ ਯਾਰ?
ਇਹ ਸਾਡੇ ਸਮਾਜ ਦੇ ਮੁੰਡੇ ਦਾ ਝਾੜੂ ਲਾ ਸਕਦੇ ਨੇ ਤਾਂ ਪਰ ਪੋਸਟਰ ਨਹੀਂ ਮਾਰ ਸਕਦੇ ਇਹਨਾਂ ਦੇ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਮਹਾਰਾਜ ਕੀ ਜੈ। ਸਾਡੀ ਜਸਵੀਰ ਤੇ ਕਿਉਂ ਨਹੀਂ ਗੱਲ ਕਰ ਰਹੇ? ਜਸਵੀਰ ਤੇ ਕਿਉਂ ਨਹੀਂ ਗੱਲ ਕਰ ਰਹੇ?
ਇਹ ਜਸਵੀਰ ਤੇ ਪਰਚਾ ਦਰਜ ਕਰੋ।
ਤੈਨੂੰ ਮੈਨੂੰ ਧੱਕੇ ਮਾਰਨੇ ਪੈਂਦੇ ਹੈ।
ਅਰੈਸਟ ਕੀਤਾ ਗਿਆ ਵਾਲਮੀਕ ਤੀਰਥ ਤੇ ਪਹਿਲੇ ਆਹ ਕਾਰਵਾਈ ਕੀਤੀ ਜਾਵੇ।
ਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਹੋਇਆ, ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਇਹ ਵਡਾਲੀ ਹਲਕੇ ਤੋਂ, ਜਿਨ੍ਹਾਂ ਨੂੰ ਸ਼ਰੈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉੱਥੋਂ ਦਾ ਗਿਆਨ ਨਾ ਹੋਣ ਕਾਰਨ, ਪਾਰਟੀ ਦੀ ਨਾ ਸਮਝੀ ਕਾਰਨ, ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥ ਨਾਲ ਹਰ ਵਾਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਉਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਆ। ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇੰਨਾ ਕਹਿੰਦਾ ਹੈ, ਜੈ ਵਾਲਮੀਕੀ, ਹਰ ਵਾਲਮੀਕੀ।
ਮਹਾਰਾਜ ਜੀ, ਅਗਲਾ ਸਟੈਪ ਕੀ ਹੈ? ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ।
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ ਹੈ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕੀ ਤੀਰਥ ਦੇ ਮਹਾਂਪੁਰਖ ਹੈਗੇ ਆ, ਮੇਨ ਗੱਦੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਜੀ, ਕੀ ਕਾਰਨ ਹੋਇਆ ਜਿਹੜਾ ਪੁਲਿਸ ਵੱਲੋਂ ਤੁਹਾਨੂੰ ਅਰੈਸਟ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਵੇਖੋ ਜੀ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਜਿਹੜੀ ਘਟ- ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਬੀਰ ਸੰਧੂ ਨੇ, ਜਿਹੜਾ ਡਾਕਟਰ ਜਾਲੀ ਡਾਕਟਰ ਆ, ਇਹਨੇ ਜਿਹੜਾ ਆ ਕਿਹੋ ਜੀ ਮੰਦਭਾਗੀ ਹਰਕਤ ਜਿਹੜੀ ਕੀਤੀ ਆ। ਸਾਡੇ ਇਹਨੂੰ ਸ਼ਰਾਈਨ ਬੋਰਡ ਜਿਹੜਾ ਮੈਂਬਰ ਲਿੱਤਾ ਸੀ, ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ ਸ਼ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿੱਤਾ ਸੀਗਾ ਉੱਥੇ, ਤੇ ਇਹਨੇ ਉੱਥੇ ਨਤਮਸਤਕ ਹੋਣ ਜਾਣਾ ਸੀ। ਇਹਨੇ ਆਪ- ਅਹ ਜਿਹੜੇ ਹੋਰਡਿੰਗ ਛਪਾਈ ਜਿੱਥੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾੜੂ ਵਾਲਾ ਲੋਗੋ ਲਾਇਆ ਸੀਗਾ, ਝਾੜੂ ਵਾਲਾ ਲੋਗੋ ਲਾਇਆ ਸੀ, ਠੀਕ ਆ। ਸਾਡੇ ਸਾਰੇ ਦਲਿਤ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ। ਰੋਸ ਬੜਾ ਵੱਡਾ ਸੀ। ਅੱਜ ਧਰਨਾ ਭੰਡਾਰੀ ਪੁਲ ਤੇ ਕਰ ਰਹੇ ਆ, ਠੀਕ ਆ। ਵੇਖੋ, ਹੁਣ ਮੈਨੂੰ ਮੈਨੂੰ ਕ- ਕੌਮ ਦੇ ਕਰਕੇ ਗੁੱਸਾ ਆਇਆ, ਮੈਂ ਪਾੜਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਠੀਕ ਆ। ਉਸ ਤੋਂ ਬਾਅਦ ਅਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ, ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਾ ਕਢਵਾਇਆ ਵਾ। ਵੇਖੋ, ਉਹਦੇ ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ, ਆਪੇ ਕਾਨੂੰਨ ਪਾਸ ਕੀਤਾ ਵਾ, ਠੀਕ ਆ। ਆਪੇ ਇਹਨਾਂ ਨੇ ਬੇਅਦਬੀ ਦਾ ਕਾਨੂੰਨ ਪਾਸ ਕੀਤਾ ਵਾ। ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ।
ਬਾਜਵਾ ਜੀ, ਜਦੋਂ ਰੋਲਾ ਪੈਂਦਾ, ਉਸ ਤੋਂ ਬਾਅਦ ਹੋਰਡਿੰਗ ਬੋਰਡ ਕਈ ਹਿੱਸਿਆਂ ਤੋਂ ਹਟਾਏ ਵੀ ਗਏ, ਉਟਾ ਚੁਕਾ ਵੀ
ਹਟਾਏ ਜਾਂਦੇ, ਉਹ ਗਲਤੀ ਕੀਤੀ ਤੇ ਉਹਨੇ ਉਹਨਾਂ ਨੇ ਚੁੱਕਣੇ ਸੀਗੇ।
ਹਾਂ, ਹੁਣ ਗੱਲਬਾਤ ਹੋਈ, ਕੀ ਕਾਰਨ ਹੋਈ?
ਗੱਲਬਾਤ ਕੁਛ ਨਹੀਂ, ਉੱਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਆ, ਮੈਨੂੰ ਉਸੇ ਵੇਲੇ ਫੜ ਲਿਆ ਗਿਆ।
ਹੁਣ ਮੰਗ ਕੀ ਕਰਦੇ, ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ, ਮੇਰੇ ਤੇ ਜਿਹੜੀ ਕਾਰਵਾਈ ਬਣਦੀ ਕਰ ਦੋ, ਮੈਨੂੰ ਨਹੀਂ ਕੋਈ ਪਰਵਾਹ, ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅ, ਜੀ ਸਰ, ਜਿਹੜਾ ਧਰਨਾ ਲਗਾਇਆ ਗਿਆ ਸੀਗਾ ਤੁਹਾਡੇ ਵੱਲੋਂ, ਸ਼ਾਸਨ ਦਵਾ ਕੇ ਲਗਾਇਆ ਗਿਆ, ਕੀ ਕਹਿਣਾ?
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ ਦੋ ਚਾਰ ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ, ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ ਚਾਰ ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ।
ਸਰ ਜੀ, ਪੋਸਟਰ ਵੀ ਪਾੜੇ ਗਏ ਆ।
ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਦੇ, ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ। ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਜਿਹੜੀਆਂ ਹੋ ਜਾਂਦੀਆਂ ਨੇ, ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਹੁੰਦੀਆਂ, ਉਹ ਸਹਿਬਨ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਇਹਦਾ ਹੱਲ ਕੱਢ ਲਿਆ ਜਾਏ।